ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਫਿਰ ਰਹੇ ਸੀਗੇ ਪਟਿਆਲੇ ਕਬਾੜ ਬਾਜ਼ਾਰ ਦੇ ਵਿੱਚ ਤੇ ਮਹਿੰਦਰਾ ਦੇ ਇੰਜਨ ਇੱਥੇ ਪਏ ਨੇ, ਮਹਿੰਦਰਾ ਖੁੱਲੇ ਹੋਏ ਨੇ ਸਾਰਿਆਂ ਦੇ, ਟਰੈਕਟਰਾਂ ਦੇ ਮਗਰਾਟ ਪਏ ਹੋਏ ਨੇ। ਅਸੀਂ ਵੀ ਨਾ ਕੋਈ ਸਮਾਨ ਲੈਣ ਆਏ ਸੀ ਤੇ ਆ ਦੇਖੋ ਮਹਿੰਦਰਾ ਖੁੱਲਿਆ ਹੋਇਆ। ਤੇ ਆਜੋ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਕਿੰਨੀਆਂ ਘੈਂਟ ਘੈਂਟ ਚੀਜ਼ਾਂ ਨੇ। ਤੇ ਕੋਈ ਚੀਜ਼ ਲੈਣ ਆਏ ਸੀਗੇ ਇੱਥੋਂ ਨਾ, ਫੱਟੀ ਲੈਣ ਆਏ ਸੀ ਟਰੈਕਟਰ ਦੀ ਫੱਟੀ। ਇੱਥੋਂ ਫੱਟੀਆਂ ਫੁੱਟੀਆਂ ਵਾਧੂ ਮਿਲ ਜਾਂਦੀਆਂ, ਜੋ ਮਿਲ ਜੇ ਲੈ ਲਾਂਗੇ। ਤੁਸੀਂ ਕੀ ਵੇਚ ਰਹੇ ਹੋ? ਚਾਬੀਆਂ ਨਹੀਂ ਲੈਣੀਆਂ ਹੈਂ, ਚਾਬੀਆਂ ਨਹੀਂ ਲੈਣੀਆਂ। ਆਹ ਇਹਦੇ ਚਾਬੀਆਂ ਟੂਲ ਬਾਕਸਾਂ ਵਾਲੇ ਨੇ। ਇਹ ਹੈਗਾ ਜੀ ਪਟਿਆਲਾ ਕਬਾੜ ਬਾਜ਼ਾਰ ਤੇ ਆਹ ਗੱਡੀਆਂ ਵਾਲੇ ਅੱਗੇ ਵਿੱਚ ਹੀ ਟਾਇਰਾਂ ਵਾਲੇ ਨੇ। ਪਟਿਆਲੇ ਦਾ ਕਬਾੜ ਬਾਜ਼ਾਰ। ਆਹ ਵੇਖੋ ਕਾਰਾਂ ਕਿੱਥੇ ਕਿੱਥੇ ਚੜਾਈਆਂ ਹੋਈਆਂ। ਹੈ ਤਾਂ ਇਹ ਟਰੈਕਟਰ ਮਾਰਕੀਟ ਹੈ, ਪਰ ਇੱਥੇ ਸਭ ਕੁਝ ਹੀ ਵਿਕੀ ਵੁਕੀ ਜਾਂਦਾ। ਆ ਇਧਰ ਜੇਸੀਬੀਆਂ ਖੁੱਲੀਆਂ ਪਈਆਂ ਵੇਖੋ, ਆ ਵੱਡੇ ਵੱਡੇ ਜੇਸੀਬੀਆਂ ਦੇ ਜੈਕ ਜੁੱਕ ਜੇ ਪਏ ਨੇ। ਆਹ ਦੇਖੋ, ਆਹ ਸਾਰਾ ਜੇਸੀਬੀਆਂ ਦਾ ਸਮਾਨ। ਇੱਥੇ ਦੁਕਾਨਾਂ ਨੇ, ਜਿਵੇਂ ਆਹ ਅੱਗੇ ਕਾਰਾਂ ਦੇ ਲਾਈਟਾਂ ਲੂਟਾਂ ਵਾਲੇ ਆ ਗਏ, ਅੱਗੇ ਆ ਟਾਇਰਾਂ ਟੂਰਾਂ ਵਾਲੇ ਜੇਸੀਬੀ ਖੜੀਆਂ। ਮੈਂ ਸਮਾਨ ਲੈਣ ਆਉਂਦਾ, ਚੱਲ ਮੈਂ ਚਲੋ ਵੀਡੀਓ ਪਾ ਦਿੰਦੇ ਕਿਸੇ ਬੰਦੇ ਨੇ ਕੋਈ ਚੀਜ਼ ਲੈਣੀ ਹੋਏ, ਪਰ ਮੈਨੂੰ ਕਿਸੇ ਚੀਜ਼ ਦਾ ਰੇਟ ਨਹੀਂ ਪੁੱਛਣਾ, ਮੈਨੂੰ ਕਿਸੇ ਚੀਜ਼ ਬਾਰੇ ਇਹ ਨਹੀਂ ਪੁੱਛਣਾ। ਇੱਥੇ ਸਭ ਕੁਝ ਮਿਲ ਜਾਂਦਾ, ਹਰ ਚੀਜ਼ ਦਾ ਰੇਟ ਆਪਣਾ, ਤੁਹਾਨੂੰ ਆਉਂਗੇ ਤਾਂ ਮਿਲੇਗੀ। ਬਾਕੀ ਇੱਥੇ ਆ ਕੇ ਰੇਟ ਪਤਾ ਕਰੋ ਦਸ ਦਸ ਦੁਕਾਨਾਂ ਤੋਂ, ਤੁਰੋ ਫਿਰੋ, ਫਿਰ ਚੀਜ਼ ਲਓ। ਇੱਕ ਅੱਧੇ ਤੋਂ ਚੀਜ਼ ਨਾ ਲਓ, ਨਵੇਂ ਤੋਂ ਮਹਿੰਗੀ ਵੇਚ ਦਿੰਦੇ ਨੇ ਕਈ ਵਾਰੀ, ਠੀਕ ਹੈ ਨਾ। ਪਹਿਲਾਂ ਜਾ ਕੇ ਏਜੰਸੀ 'ਚ ਰੇਟ ਪਤਾ ਕਰੋ ਨਵੀਂ ਚੀਜ਼ ਦਾ। ਮੰਨ ਲਓ ਤੁਸੀਂ ਕੋਈ ਇੰਜਨ ਲੈਣਾ ਜਾਂ ਕੋਈ ਮਗਰਾਟ ਲੈਣੇ ਨੇ, ਕੁਛ ਕੁਛ ਲੈਣਾ, ਫਿਰ ਆ ਕੇ ਇੱਥੇ ਰੇਟ ਪਤਾ ਕਰੋ ਵੀ ਤੁਹਾਨੂੰ ਅੱਧੇ ਰੇਟ 'ਚ ਚੀਜ਼ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ। ਇਹ ਨਾ ਹੋਵੇ ਕਿ ਤੁਸੀਂ ਇੱਥੇ ਆ ਕੇ ਤੇ ਸਿੱਧਾ ਪੈਸੇ ਫੜਾ ਕੇ ਲੈ ਜਾਓ ਚੀਜ਼। ਆ ਜਿਵੇਂ ਹੁਣ ਸ਼ੋਆਂ ਸ਼ੂਆਂ ਜਿਹੀਆਂ ਪਈਆਂ, ਕੋਈ ਸ਼ੋਅ ਖਰਾਬ ਹੋ ਜੇ, ਫੇਟ ਹੋ ਜੇ ਤੇ ਤੁਸੀਂ ਸ਼ੋਅ ਬਦਲ ਸਕਦੇ ਹੋ, ਠੀਕ ਹੈ। ਇੰਜਨ ਲੈ ਸਕਦੇ ਹੋ, ਟਾਇਰ ਲੈ ਸਕਦੇ ਹੋ, ਹਰ ਚੀਜ਼ ਦਾ ਕੰਮ ਹੈ। ਮੈਂ ਆਇਆ ਸੀ ਕੋਈ ਸਮਾਨ ਲੈਣ, ਮੈਂ ਚੱਲ ਯਾਰ ਇੱਕ ਵੀਡੀਓ ਪਾ ਦਿੰਦੇ ਹਾਂ, ਸਾਡਾ ਤਾਂ ਕੰਮ ਹੈ, ਚਲੋ ਜਿਹੜਾ ਦੇਖ ਲੂਗਾ ਉਹਦੇ ਤੱਕ ਪਹੁੰਚ ਜੂਗੀ, ਜਾਂ ਕਿਸੇ ਨੇ ਲੈਣੀ ਹੋਈ ਚੀਜ਼, ਹਰ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਇੱਥੇ। ਘੁੰਮਦੇ ਫਿਰਦੇ ਸੀ। ਆਹ ਵੇਖੋ, ਆਹ ਸੀਟਾਂ ਪਈਆਂ ਨਵੀਆਂ ਨਵੀਆਂ ਸੀਟਾਂ ਹੀ ਮਿਲ ਜਾਂਦੀਆਂ। ਆਹ ਏਅਰ ਕਲੀਨਰ ਪਿਆ ਨਾਲ, ਆ ਦੇਖੋ, ਆਹ ਟੋਚਨ ਵਾਲੀਆਂ ਤਾਰਾਂ ਦੇਖੋ ਕਿੰਨੀਆਂ ਪਈਆਂ। ਆਹ ਵੇਖੋ ਟੋਚਨ ਟੋਚਨ ਬਣਾਉਣੇ, ਆਹ ਪੇਚਕਸ ਪਏ ਆ, ਆਹ ਟਰੈਕਟਰ ਖੜੇ ਆ ਨਵੇਂ ਪੁਰਾਣੇ ਸਾਰੇ। ਇੱਥੇ ਨਵੇਂ ਤੋਂ ਨਵਾਂ ਟਰੈਕਟਰ ਤੇ ਕਬਾੜ ਤੋਂ ਕਬਾੜ ਮਿਲ ਜਾਂਦਾ। ਆਹ ਵੇਖੋ ਇੰਜਨ ਲੱਦੀ ਜਾਂਦਾ ਰੇਹੜੀ ਤੇ। ਆਹ ਇੱਧਰ ਮਗਰਾੜ ਸ਼ੋਆਂ ਸ਼ੂਆਂ ਜਿਹੀਆਂ ਪਈਆਂ। ਆਹ ਵੇਖੋ, ਆਹ ਵੀ ਇੰਜਨ ਲੱਦੀ ਜਾਂਦਾ ਰੇਹੜੀਆਂ ਤੇ, ਇੰਜਨ ਢੋਈ ਜਾਂਦੇ ਨੇ। ਇਹ ਟਰੈਕਟਰ ਨਾ ਖੁੱਲ੍ਹਦੇ ਨੇ ਨਾ, ਇਹ ਗੱਡੀਆਂ ਦੇ ਗੱਡੀ ਦਾ ਇੰਜਣ ਹੈ। ਜਿਹੜੇ ਖੋਲ੍ਹਦੇ ਨੇ ਨਾ ਅੱਗੇ, ਫਿਰ ਉਹ ਇੰਜਨ ਵਾਲਿਆਂ ਨੂੰ ਇੰਜਣ ਵੇਚ ਦਿੰਦੇ ਨੇ, ਮਗਰਾਟਾਂ ਵਾਲਿਆਂ ਨੂੰ ਮਗਰਾਟ ਵੇਚ ਦਿੰਦੇ ਨੇ, ਵੀ ਚੀਜ਼ਾਂ ਵੰਡ ਦਿੰਦੇ ਨੇ ਅੱਗੇ ਅੱਗੇ ਫਿਰ ਉਹ ਦੁਕਾਨਾਂ ਵਾਲੇ। ਹਾਂਜੀ ਸਰ, ਲਓ ਵੀ ਦੋਸਤੋ, ਮੈਂ ਵਾਪਸ ਮੁੜ ਗਿਆ ਤੇ ਅਸਲ ਦੇ ਵਿੱਚ ਇੱਥੇ ਤਾਂ ਸਭ ਕੁਝ ਹੀ ਮਿਲ ਜਾਂਦਾ, ਜੋ ਮਰਜ਼ੀ ਲਈ। ਉਹ ਆ ਦੇਖੋ, ਢੇਰ ਹੀ ਲੱਗੇ ਪਏ ਨੇ। ਆਹ ਦੇਖੋ, ਐਂ ਹੀ ਕਾਗਜ਼ਾਂ ਵਾਂਗੂ, ਲਿਫਾਫਿਆਂ ਵਾਂਗੂ ਚੀਜ਼ਾਂ ਪਈਆਂ ਇੱਥੇ। ਆ ਇਧਰ ਆ ਟਾਇਰ ਟੂਰ ਜੇ ਗੱਡੀਆਂ ਦੇ ਵਿੱਚ ਹੀ। ਆਹ ਦੇਖੋ, ਇੰਜਨ ਕਿੰਨੇ ਪਏ ਨੇ। ਤੇ ਅੱਗੇ ਤੁਰੀ ਜਾਂਦੇ ਆ। ਆਹ ਦੇਖੋ, ਫੱਟੀਆਂ ਲਿੰਕਾਂ ਪਈਆਂ ਇੱਥੇ ਨਾ। ਇੱਕ ਇੱਥੇ ਨਾ ਜਾਅਲੀ ਮਾਲ ਵੀ ਬਹੁਤ ਮਿਲਦਾ, ਵੀ ਨਕ ਕਹਿਣਗੇ ਵੀ ਰੀਜਨਲ ਹੈ। ਰੀਜਨਲ ਤਾਂ ਆ ਬੰਦਾ ਵੇਖ ਕੇ ਹੀ ਲੈ ਸਕਦਾ। ਚੰਗੀ ਚੀਜ਼ ਵੀ ਮਿਲ ਜਾਂਦੀ ਆ, ਟੋਪ ਦੀਆਂ ਚੀਜ਼ਾਂ ਮਿਲਦੀਆਂ, ਪਰ ਜਾਣਕਾਰ ਬੰਦੇ ਨੂੰ। ਆਹ ਗੱਡੀ ਦੀ ਛੱਤ ਪਈ ਹੈ, ਆਹ ਗੱਡੀਆਂ ਵੀ ਖਲੋਤੀਆਂ। ਤੇ ਆਹ ਦੇਖੋ, ਇੱਧਰ ਵੀ ਪੂਰਾ ਗੜ੍ਹ ਹੈ। ਆਹ ਦੇਖੋ, ਕਿਤੇ ਟਰੈਕਟਰ ਖਲੋਤਾ ਹੈ, ਕਿਤੇ ਗੱਡੀ ਖਲੋਤੀ ਹੈ, ਕਿਤੇ ਕੁਛ ਖਲੋਤਾ ਹੈ। ਤੇ ਐਂ ਹੀ ਬਸ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।